ਆ ਜਾਓ ਬਈ ਮਿੱਤਰੋ, ਅੱਜ ਆਪਾਂ ਖੜੇ ਹਾਂ ਸ਼ਹਿਰ ਮਲੇਰਕੋਟਲਾ, ਜਿੱਥੇ ਬਾਈਆਂ ਨੇ ਕਹਿੰਦੇ ਡੇਢ ਸੌ ਰੁਪਏ ਦੇ ਵਿੱਚ ਟੀ-ਸ਼ਰਟਾਂ ਦੇਤੀਆਂ। ਇੱਕ ਨਹੀਂ, ਦੋ ਨਹੀਂ, ਜਿੰਨੀਆਂ ਮਰਜ਼ੀ ਲਿਓ, ਡੇਢ ਸੌ ਰੁਪਏ ਪਰ ਪੀਸ, ਡੇਢ ਸੌ ਰੁਪਏ। ਕੀ ਗੱਲਬਾਤ ਹੈ, ਕਿਉਂ ਕਿਉਂ ਕੀ ਕੀ ਚੀਜ਼ਾਂ ਦਿੰਦੇ ਨੇ, ਕਿਵੇਂ ਦਿੰਦੇ ਨੇ, ਉਹ ਗੱਲ ਕਰਦੇ ਬਾਈ। ਬਾਈ ਜੀ, ਇਹ ਕਿਉਂ ਤੁਸੀਂ ਇੰਨਾ ਰੇਟ ਸਸਤਾ ਕੀਤਾ ਹੋਇਆ ਜੀ?
ਭਰਾ ਜੀ, ਆ ਜਿਹੜੀਆਂ ਸ਼ਰਟਾਂ ਨੇ ਨਾ, ਇਹ ਕਿਸੇ ਨੇ ਕੰਮ ਬੰਦ ਕੀਤਾ ਆਪਣਾ, ਬੰਦਾ ਕੋਈ ਬਿਮਾਰ ਠਮਾਰ ਜੋ ਵੀ ਆ, ਉਹ ਆਪਾਂ ਨੂੰ ਕਹਿੰਦਾ ਯਾਰ ਵੇਚ ਦੋਗੇ?
ਹਾਂਜੀ, ਅੱਛਾ ਜੀ,
ਆਪਾਂ ਕਹਿੰਦਾ ਵੇਚ ਦਾਂਗੇ। ਉਹ ਕਹਿੰਦਾ ਜਿੰਨੇ ਨੂੰ ਵਿਕਦੀ ਆ ਵੇਚਦੀ, ਹਾਲਾਂਕਿ ਉਹਦੀ ਖਰੀਦ ਆ ਡੇਢ ਸੌ, ਪਰ ਆਪਾਂ ਕਿਹਾ ਜਿੰਨੇ ਦੀ ਭਾਈ ਤੇਰੀ ਖਰੀਦ ਆ ਉਨੇ ਦੀ ਵੇਚਾਂਗੇ।
ਠੀਕ ਹੈ ਜੀ।
ਉਹ ਕਹਿੰਦਾ ਵੇਚ ਦੋ। ਡੇਢ ਸੌ ਰੁਪਏ ਨੂੰ ਵੇਚ ਕੇ ਆਪਾਂ ਉਹਦੇ ਪੈਸੇ ਪੂਰੇ ਕਰਨੇ ਨੇ ਜੀ।
ਅੱਛਾ ਜੀ, ਤੇ ਕੈਪਰੀ ਇਹ ਕੱਛੇ ਦਾ ਕੀ ਹਿਸਾਬ ਕਿਤਾਬ ਹੈ ਜੀ?
ਹਾਂਜੀ,
ਇਹ ਵੀ ਕਿੰਨੇ? ਡੇਢ ਸੌ ਦਾ?
ਡੇਢ ਸੌ, ਬਿਲਕੁਲ ਡੇਢ ਸੌ,
ਟੀ ਸ਼ਰਟ ਵੀ ਡੇਢ ਸੌ ਤੇ ਇਹ ਵੀ ਡੇਢ ਸੌ ਦਾ।
ਡੇਢ ਸੌ ਜੀ, ਡੇਢ ਸੌ।
ਇਹ ਲੈਣ ਕਿੱਥੇ ਆਉਣਾ ਪਊ ਜੀ ਆਪਾਂ ਨੂੰ?
ਰਾਜੇ ਦਾ ਬਾਗ ਸਰਚ ਕਰ ਲਓ, ਖੇੜੀ ਬ੍ਰਦਰ ਸਰਚ ਕਰ ਲਓ, ਮਲੇਰਕੋਟਲਾ ਸਾਹਮਣੇ ਸੁਭਾਣਾ ਹਸਪਤਾਲ ਤੇ ਸਤਾਸੀ ਦੋ ਸੱਤਰ ਤੇਈ ਚਾਰ ਸੌ ਫੋਨ ਵੀ ਕਰਕੇ ਆ ਸਕਦੇ ਹੋ।
ਜੀ
ਔਰ ਵੱਡੀ ਗੱਲ ਇਹ ਆ, ਜੋ ਰੇਟ ਤੇ ਜੋ ਕੁਆਲਿਟੀ ਅਸੀਂ ਦੇ ਰਹੇ ਹਾਂ, ਮੇਰੇ ਖਿਆਲ 'ਚ ਸ਼ਾਇਦ ਹੀ ਕੋਈ ਦਿੰਦਾ। ਦਸ ਵੀਹ ਰੁਪਏ ਸਸਤਾ ਦੇ ਕੇ ਤੁਹਾਨੂੰ ਲਾਲਚ ਜ਼ਰੂਰ ਦਿੱਤਾ ਜਾਂਦਾ ਕਿ ਸਸਤਾ, ਪਰ ਉਹ ਕੱਪੜੇ ਦੀ ਕੁਆਲਿਟੀ ਚੈੱਕ ਕਰ ਲਿਓ ਭਰਾ।
ਠੀਕ ਹੈ ਜੀ। ਲਓ ਵੀ, ਨੰਬਰ ਸਕਰੀਨ ਤੇ ਆ ਕੇ ਤੁਸੀਂ ਵਿਜ਼ਿਟ ਕਰਕੇ ਕੱਪੜੇ ਦੀ ਕੁਆਲਿਟੀ ਦੇਖ ਕੇ ਤੁਸੀਂ ਇੱਥੋਂ ਟੀ-ਸ਼ਰਟਾਂ, ਲੋਅਰਾਂ, ਪੈਂਟਾਂ, ਸਾਰੇ ਕੱਪੜੇ ਇੱਥੇ ਪਏ ਅਵੇਲੇਬਲ, ਜੋ ਲਿਜਾਣਾ ਤੁਸੀਂ ਲਿਜਾ ਸਕਦੇ ਹੋ। ਸਟਾਰਟਿੰਗ ਰੇਟ ਤੁਹਾਨੂੰ ਦੱਸਤਾ, ਡੇਢ ਸੌ ਰੁਪਏ ਤੋਂ ਸਟਾਰਟਿੰਗ ਰੇਟ, ਸ਼ਹਿਰ ਮਲੇਰਕੋਟਲਾ, ਖੇੜੀ ਬ੍ਰਦਰ ਵਾਲੇ। ਧੰਨਵਾਦ। ਠੀਕ ਹੈ।